ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਆਮ ਆਦਮੀ ਪਾਰਟੀ ਦੇ ਵਿੱਚ ਬਗਾਵਤ ਸ਼ੁਰੂ ਹੋ ਗਈ ਹੈ। ਬਗਾਵਤ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਸ਼ੁਰੂ ਹੋਈ ਹੈ, ਤਾਂ ਜਿਹੜਾ ਹੈ ਜਿਹੜੇ ਵੱਡੇ ਵਿਧਾਇਕ ਮੰਤਰੀ ਨੇ, ਉਹਨਾਂ ਵੱਲੋਂ ਤਾਂ ਜਿਹੜਾ ਹੈ ਆਮ ਹੀ ਮੀਡੀਆ ਦੇ ਸਾਹਮਣੇ ਆ ਕੇ ਜਿਹੜੀਆਂ ਗੱਲਾਂ ਬੋਲ ਦਿੱਤੀਆਂ ਗਈਆਂ ਨੇ, ਹਰ ਇੱਕ ਨੂੰ ਪਤਾ ਹੈ ਕਿ ਪਠਾਨ ਮਾਜਰਾ ਕਿਸ ਤਰੀਕੇ ਨਾਲ ਬੋਲੇ, ਕੱਲ੍ਹ ਜਿਹੜੇ ਐਮਐਲਏ ਨੇ ਮੋਹਾਲੀ ਤੋਂ ਉਹ ਕਿਸ ਤਰ੍ਹਾਂ ਬੋਲੇ। ਲੇਕਿਨ ਜੇਕਰ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਜਿਹੜੀ ਹੈ ਡਾਵਾਂਡੋਲ ਨਜ਼ਰ ਆ ਰਹੀ ਹੈ। ਯਾਨੀ ਕਿ ਗੱਲ ਇੱਥੇ ਮੁੱਕਦੀ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹਦੇ ਵਿੱਚ ਉਹਨਾਂ ਦੇ ਆਪਦੇ ਹੀ ਜਿਹੜੇ ਨੇ ਵਿਧਾਇਕ, ਮੰਤਰੀ, ਪ੍ਰਧਾਨ, ਵਲੰਟੀਅਰ, ਉਹਨਾਂ ਨੇ ਬਗਾਵਤ ਖੜ੍ਹੀ ਕਰਕੇ ਰੱਖ ਦਿੱਤੀ ਹੈ। ਤੁਹਾਨੂੰ ਦੱਸ ਦਿੰਦੇ ਆ ਕਿ ਜਿੱਥੇ ਆਮ ਆਦਮੀ ਪਾਰਟੀ ਦੇ ਵਿੱਚ ਪਿਛਲੇ 2-3 ਮਹੀਨਿਆਂ ਤੋਂ ਕਾਫੀ ਜ਼ਿਆਦਾ ਜਿਹੜੀ ਹੈ ਹਲਬਲ ਮਚੀ ਹੋਈ ਹੈ, ਜਿੱਥੇ ਪਹਿਲਾਂ ਪਠਾਨ ਮਾਜਰਾ ਆ ਕੇ ਬੋਲੇ, ਉਸ ਤੋਂ ਬਾਅਦ ਜਿਹੜੇ ਨੇ ਵਿਜੇ ਕੁੰਵਰ ਪ੍ਰਤਾਪ ਸਿੰਘ ਜੀ ਦਾ ਵੀ ਨਾਮ ਨਿਕਲ ਕੇ ਆਇਆ ਲੈਂਡ ਪੂਲਿੰਗ ਪਾਲਿਸੀ ਦੇ ਦਰਮਿਆਨ, ਤੇ ਕਾਫੀ ਜ਼ਿਆਦਾ ਜਿਹੜੇ ਨੇ ਵਿਧਾਇਕ ਉਹ ਵੀ ਆਪਣੀ ਪਾਰਟੀ ਤੋਂ ਨਾਖੁਸ਼ ਨਜ਼ਰ ਆ ਰਹੇ ਨੇ। ਤੇ ਦੂਸਰੇ ਪਾਸੇ ਤਰਨਤਾਰਨ 2 ਦੇ ਵਿੱਚ ਜਿੱਥੇ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਤਾਂ ਉੱਥੋਂ ਵੀ ਜਿਹੜਾ ਵੱਡਾ ਝਟਕਾ ਲੱਗਾ ਹੈ ਆਮ ਆਦਮੀ ਪਾਰਟੀ ਨੂੰ। ਉੱਥੋਂ ਦੇ ਜਿਹੜੇ ਪ੍ਰਧਾਨ ਨੇ ਕਿਹਾ ਹੈ ਕਿ ਜਿਹੜੀ ਹੈ ਉਹਨਾਂ ਨੇ ਪਾਰਟੀ ਛੱਡਣ ਬਾਰੇ ਇਹ ਵਿਚਾਰ ਦਿੱਤੇ ਨੇ ਕਿ ਮੈਂ ਪਾਰਟੀ ਤਾਂ ਛੱਡ ਰਿਹਾ ਹਾਂ ਕਿਉਂਕਿ ਇੱਕ ਤਾਂ ਜਦੋਂ ਸਾਡੀ ਜ਼ਰੂਰਤ ਹੁੰਦੀ ਸੀ, ਅਸੀਂ ਉਦੋਂ ਹੀ ਜਿਹੜੇ ਨੇ ਆਪਦੇ ਜਿੰਨੇ ਵੀ ਕੰਮ ਕਰਨ ਵਾਲੇ ਕਰਮਚਾਰੀ ਨਾਲ ਲੈ ਕੇ ਮੈਂ ਪਹੁੰਚਦਾ ਰਿਹਾ। ਮੈਂ ਪਾਰਟੀ ਨੂੰ 3 ਸਾਲ ਦਿੱਤੇ, ਲੇਕਿਨ ਪਾਰਟੀ ਦੇ ਵਿੱਚ ਸਾਡਾ ਕੋਈ ਮਾਨ ਸਨਮਾਨ ਨਹੀਂ ਹੋਇਆ। ਉਹਨਾਂ ਨੇ ਮੀਡੀਆ ਦੇ ਸਾਹਮਣੇ ਆ ਕੇ ਇਹ ਗੱਲ ਰੱਖੀ ਕਿ ਜੇਕਰ ਇੱਕ ਪਾਸੇ ਤਾਂ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ ਤਰਨਤਾਰਨ ਦੇ ਵਿੱਚ, ਅਸੀਂ ਜਿਸ ਤਰੀਕੇ ਦੇ ਨਾਲ 3 ਸਾਲ ਅਸੀਂ ਕੰਮ ਕੀਤਾ, ਅਸੀਂ ਲੋਕਾਂ ਦੇ ਵਿੱਚ ਜਾ ਕੇ ਵਿਚਰੇ, ਲੇਕਿਨ ਆਮ ਆਦਮੀ ਪਾਰਟੀ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਸਮਝਿਆ ਹੀ ਨਹੀਂ ਜਾਂਦਾ। ਉਹਨਾਂ ਨੇ ਕਿਹਾ ਕਿ ਇਹ ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਆਮ ਕਹਿ ਕੇ ਆਈ ਸੀ, ਲੇਕਿਨ ਇਹ ਖਾਸ ਬਣ ਕੇ ਬੈਠ ਗਈ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਹੁਣ ਧਰਨਾ ਪ੍ਰਦਰਸ਼ਨ ਕੀਤਾ ਹੋਇਆ ਕਿਉਂਕਿ ਉਹਨਾਂ ਨੂੰ ਜਿਹੜਾ ਹੈ ਪਾਰਟੀ ਚੋਂ ਬਾਹਰ ਕੱਢਣ ਦੀ ਗਨਸੋਆਂ ਚੱਲਣ ਲੱਗ ਪਈਆਂ ਨੇ। ਤੁਹਾਨੂੰ ਦੱਸੀਏ ਕਿ ਜਿਹੜੇ ਨੇ ਆਮ ਆਦਮੀ ਪਾਰਟੀ ਵਿੱਚ ਇੱਕ ਤਾਂ ਬਗਾਵਤੀ ਸੁਰ ਸ਼ੁਰੂ ਹੋ ਗਏ ਨੇ, ਦੂਸਰੇ ਪਾਸੇ ਜਿਹੜੇ ਉੱਥੋਂ ਦੇ ਯੂਥ ਪ੍ਰਧਾਨ ਨੇ ਸ਼ਹਿਬਾਜ਼ ਢਿੱਲੋਂ, ਉਹਨਾਂ ਨੂੰ ਕਿਹਾ ਜਾ ਰਿਹਾ ਹੈ ਕਿ ਉਹਨਾਂ ਨੂੰ ਪਾਰਟੀ ਚੋਂ ਬਾਹਰ ਕਰ ਦਿੱਤਾ ਜਾਵੇਗਾ। ਸ਼ਹਿਬਾਜ਼ ਢਿੱਲੋਂ ਕਾਫੀ 3 ਸਾਲਾਂ ਤੋਂ ਆਪਣੇ ਜਿੰਨੇ ਵੀ ਜਿੰਨੇ ਵੀ ਉਹਨਾਂ ਦੇ ਕੰਮ ਕਰਨ ਵਾਲੇ ਨਾਲ ਨੇ, ਉਹਨਾਂ ਨੂੰ ਲੈ ਕੇ ਉੱਥੇ ਪਹੁੰਚਦੇ ਰਹੇ। ਉਹਨਾਂ ਨੇ ਕਿਹਾ ਕਿ ਮੈਂ ਪਾਰਟੀ ਨੂੰ ਆਪਣਾ ਹਰ ਇੱਕ ਟਾਈਮ ਦਿੱਤਾ, ਲੇਕਿਨ ਪਾਰਟੀ ਜਿਹੜੀ ਹੈ ਮੇਰੇ ਨਾਲ ਨਹੀਂ ਖੜੀ। ਆਖਰਕਾਰ ਪਾਰਟੀ ਦੇ ਵਿੱਚ ਉਹ ਕਹਿੰਦੇ ਅਸੀਂ ਕੰਮ ਕਰਦੇ ਹਾਂ, ਪਾਰਟੀ ਦੇ ਲਈ ਹੀ ਅਸੀਂ ਕੰਮ ਕਰਦੇ ਹਾਂ, ਲੇਕਿਨ ਪਾਰਟੀ ਹੀ ਸਾਨੂੰ ਨਹੀਂ ਸਮਝਦੀ। ਤੇ ਦੂਸਰੇ ਪਾਸੇ ਬਗਾਵਤ ਸ਼ੁਰੂ ਹੋ ਗਈ ਹੈ ਆਮ ਆਦਮੀ ਪਾਰਟੀ ਦੇ ਵਿੱਚ, ਜਿੱਥੇ ਸ਼ਹਿਬਾਜ਼ ਢਿੱਲੋਂ ਧਰਨਾ ਲਾ ਕੇ ਬੈਠੇ ਹੋਏ ਨੇ। ਉਹਨਾਂ ਨੇ ਕਿਹਾ ਕਿ ਮੈਨੂੰ ਜਿਹੜਾ ਹੈ ਪਾਰਟੀ ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ ਹੈ, ਤਾਂ ਮੈਂ ਜਿਹੜੇ ਪਾਰਟੀ ਨੂੰ ਟਾਈਮ ਦਿੱਤਾ ਤਾਂ ਉਸ ਟਾਈਮ ਦੀ ਜਿਹੜੀ ਹੈ ਵੈਲਿਊ ਵੀ ਨਹੀਂ ਸਮਝੀ ਆਮ ਆਦਮੀ ਪਾਰਟੀ ਨੇ। ਜੇਕਰ ਗੱਲ ਕਰੀਏ, ਜਿਮਨੀ ਚੋਣਾਂ ਸਿਰ ਤੇ ਨੇ, ਜਿਮਨੀ ਚੋਣਾਂ ਦੇ ਦੌਰਾਨ ਏਡੇ ਵੱਡੇ ਜਿਹੜੇ ਨੇ ਯੂਥ ਪ੍ਰਧਾਨ ਨੇ, ਹਾਲਾਂਕਿ ਜਿਹੜੇ ਐਮਐਲਏ ਜਾਂ ਵਿਧਾਇਕਾਂ ਦੇ ਸਿਰ ਤੇ ਨਹੀਂ ਟਿਕਿਆ ਹੁੰਦਾਗਾ, ਕਿਉਂਕਿ ਉਹਨਾਂ ਨੇ ਤਾਂ ਆਉਣਾ ਸਟੇਜਾਂ ਤੇ ਆ ਕੇ ਉਸ ਤੋਂ ਬਾਅਦ ਉਹਨਾਂ ਨੇ ਚਲੇ ਜਾਣਾ। ਜਿਹੜੇ ਗਰਾਊਂਡ ਲੈਵਲ ਤੇ ਕੰਮ ਕਰਦੇ ਨੇ, ਜਿਨ੍ਹਾਂ ਨੂੰ ਗਰਾਊਂਡ ਲੈਵਲ ਦੀ ਰਿਪੋਰਟ ਪਤਾ ਹੁੰਦੀ ਹੈ, ਜਿਹੜੇ ਘਰ ਘਰ ਜਾਂਦੇ ਨੇ, ਜਿਹੜੇ ਲੋਕਾਂ ਦਾ ਇਕੱਠ ਕਰਦੇ ਨੇ, ਲੋਕਾਂ ਨੂੰ ਇਕੱਠ ਕਰਕੇ ਰੈਲੀਆਂ ਤੇ ਜਿਹੜੇ ਨੇ ਲੈ ਕੇ ਆਉਂਦੇ ਨੇ, ਸੰਬੋਧਿਤ ਕਰਦੇ ਟਾਈਮ ਲੈ ਕੇ ਆਉਂਦੇ ਨੇ, ਉਹੀ ਲੋਕਾਂ ਨੂੰ ਜਿਹੜਾ ਹੈ ਆਮ ਆਦਮੀ ਪਾਰਟੀ ਨੇ ਟਿੱਚ ਨਹੀਂ ਜਾਣਿਆ। ਯਾਨੀ ਕਿ ਉੱਥੋਂ ਦੇ ਹੁਣ ਯੂਥ ਪ੍ਰਧਾਨ ਨੇ ਜਿਹੜੇ ਸ਼ਹਿਬਾਜ਼ ਢਿੱਲੋਂ, ਉਹਨਾਂ ਨੂੰ ਕੱਢਣ ਬਾਰੇ ਗੱਲ ਕੀਤੀ। ਉਹਨਾਂ ਨੇ ਧਰਨਾ ਲਾਇਆ ਹੋਇਆ, ਧਰਨਾ ਪ੍ਰਦਰਸ਼ਨ ਕੀਤਾ ਹੋਇਆ, ਲੇਕਿਨ ਤੁਹਾਨੂੰ ਦੱਸ ਦਈਏ ਕਿ ਸ਼ਹਿਬਾਜ਼ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੇਕਰ ਆਮ ਆਦਮੀ ਪਾਰਟੀ ਨੂੰ ਅਸਲ ਵਿੱਚ ਬੰਦੇ ਦੀ ਕਦਰ ਹੀ ਨਹੀਂ ਹੈ, ਕੀ ਬੰਦਾ ਕੰਮ ਕਰ ਰਿਹਾ ਹੈ, ਕਿਸ ਤਰੀਕੇ ਨਾਲ ਕੰਮ ਕਰ ਰਿਹਾ ਹੈ, ਇਹਨਾਂ ਨੂੰ ਜਦੋਂ ਅਸੀਂ ਕੰਮ ਦਿੰਦੇ ਹਾਂ ਉਦੋਂ ਅਸੀਂ ਚੰਗੇ ਲੱਗਦੇ ਹਾਂ ਤੇ ਜਦੋਂ ਅਸੀਂ ਇਹਨਾਂ ਨੂੰ ਕੰਮ ਨਹੀਂ ਦਿੰਦੇ ਤਾਂ ਇਹਨਾਂ ਵੱਲੋਂ ਸਾਨੂੰ ਜਿਵੇਂ ਰੋੜਾ ਮਾਰ ਕੇ ਪਿੱਛੇ ਹਟਾ ਦਿੱਤਾ ਜਾਂਦਾ ਹੈ। ਯਾਨੀ ਕਿ ਅੱਜ ਸ਼ਹਿਬਾਜ਼ ਗਿੱਲ, ਉਹ ਸੌਰੀ, ਸ਼ਹਿਬਾਜ਼ ਢਿੱਲੋਂ ਸਾਹਮਣੇ ਬੋਲਦੇ ਨਜ਼ਰ ਆਏ ਮੀਡੀਆ ਦੇ। ਧੰਨਵਾਦ।